Fazilka ਦੇ ਪਿੰਡ ਦੋਨਾ ਨਾਨਕਾ 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਏ ਝਗੜੇ ਵਿੱਚ ਦੋ ਔਰਤਾਂ ਸਮੇਤ ਚਾਰ ਜ਼ਖਮੀ ਹੋ ਗਏ। ਇਸ ਝਗੜੇ 'ਚ ਜ਼ਖਮੀ ਹੋਏ ਲੋਕਾਂ ਨੂੰ ਇਲਾਜ ਲਈ ਸਿਵਲ ਹਸਪਤਾਲ Fazilka ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਇੱਕ ਨੂੰ ਅੱਗੇ ਰੈਫਰ ਕਰ ਦਿੱਤਾ। ਇਸ ਮੌਕੇ ਦੋਨਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਜਾ ਰਹੇ ਹਨ।
ਉਹਨਾਂ ਦੀ ਸ਼ਰਾਬ ਪੀਤੀ ਵੀ ਹੈਗੀ ਸੀ। ਉਹ ਚਾਰ ਪੰਜ ਜਣੇ ਆ ਗਏ ਨੇ ਘਰੇ। ਮੈਂ ਖਬਰ ਸੁਣਦਾ ਪਿਆ ਅੰਦਰ ਵੋਟਾਂ ਦੀ, ਮੈਨੂੰ ਬਾਹਰ ਨਿਕਲ, ਬਾਹਰ ਨਿਕਲ। ਮੈਂ ਬਾਹਰ ਨਿਕਲਿਆ, ਆਉਂਦਾ ਚੁੱਪ ਕੇ ਮੈਨੂੰ, ਆਉਂਦਾ ਚੁੱਪ ਕੇ ਮੈਨੂੰ ਥੱਲੇ ਸਾਡੇ ਘਰ ਦੇ ਵੱਖੇ ਪੈ ਗਿਆ, ਘਰ ਦੇ ਵੱਖੇ ਪੈ ਗਿਆ ਸੀ। ਤੇ ਫਿਰ ਮੈਂ ਕੋ ਬੋਲਾ, ਉਹ ਹੋ ਗਏ ਪੰਜ ਸੱਤ ਜਣੇ ਜੁੜੇ ਹੋਏ ਗਏ ਸੀ। ਚਾਰ ਪੰਜ ਜਨਾਨੀਆਂ ਹੈਗੀਆਂ ਤੇ ਚਾਰ ਬੰਦੇ ਹੈਗੇ ਇਹਨਾਂ ਦੇ ਕੋਲ। ਹਾਂ, ਆਂਹਦਾ ਗੋਲੀ ਮਾਰਨੀ ਤੇਰੇ ਘਰਦਿਆਂ ਨੂੰ, ਬੰਦੂਕ ਤੇਰੇ ਪਹਿਲਾਂ ਲਿਆ ਤੇ ਰੱਖੀ ਬੈਠਾ ਆ। ਮੈਂ ਕਿਹਾ ਉਹਨੂੰ ਕਿਉਂ ਮਾਰਨਾ ਏ? ਤੂੰ ਮੇਰੇ ਨਾਲ ਗੱਲ ਕਰ। ਮੇਰਾ ਭਰਾ ਵੱਡਾ ਸ਼ਰਾਬ ਪੀ ਤੇ ਦੂਜਾ ਹੀ ਪੀਤੀ ਵੀ। ਬਸ ਤਾਂ ਫਿਰ ਮੈਂ ਇਹਨੂੰ ਕੁੱਟੀ ਗਿਆ, ਮਾਰੀ ਗਏ। ਉਹਨਾਂ ਦੀਆਂ ਸੱਟਾਂ ਨਾਨੂੰ ਕੋ ਵੱਜੀਆਂ ਕਿ ਮੈਨੂੰ ਵੱਜੀ। ਉਹਦਾ 10 ਜਣੇ ਹੈਗੇ ਆ, ਅਸੀਂ ਦੋ ਜੀ ਹੈਗੇ ਆ। ਤੇ ਮੇਰਾ ਮੁੰਡਾ ਦਿਹਾੜੀ ਗਿਆ ਵਗਾ ਸੀ ਉੱਥੇ ਬੰਨ ਦੀ, ਤੇ ਦੂਜਾ ਮੁੰਡਾ ਵੀ ਦਿਹਾੜੀ ਗਿਆ। ਦੋ ਮੁੰਡੇ ਦਿਹਾੜੀ ਗਏ ਵਗੇ ਮੇਰੇ। ਅਸੀਂ ਘਰੇ ਦੋਵੇਂ ਜੀ ਹੈਗੇ ਆ ਅਸੀਂ। ਉਹ ਭੈਣ ਸਾਡੀ ਰਿਸ਼ਤਾ ਕੀਤਾ ਸੀ ਤੇ ਉਹ ਜ਼ਮੀਨ ਮੰਗਦੀ ਸੀ। ਅੱਗੇ ਭੂਈਆਂ ਨੂੰ ਦਿੱਤਾ ਹਿੱਸਾ ਤੇ ਇੱਕ ਭੈਣਾਂ ਤੂੰ ਹੀ ਲੈ ਜਾ ਹਿੱਸਾ। ਉਹ ਆਂਹਦੀ ਮੈਂ ਬੰਦੇ ਮਰਵਾ ਕੇ ਜਾਣੇ ਨੂੰ। ਉਹ ਬੇਗਾਂ ਵਾਲੀ ਤੂੰ ਰਾਈਫਲ ਲਿਆ ਤੇ ਰੱਖੀ ਬੈਠੀ ਘਰੇ। ਜ਼ਮੀਨ ਅੱਗੇ ਸਾਡੇ ਭੂਈਆਂ ਲੈ ਕੇ ਛੇ ਛੇ ਕਨਾਲੀ ਤੇ ਕਨਾਲ ਤੋਂ ਆਂਦੀ ਹੋਰ ਸਾਡੇ ਮਗੂ ਸਾਡੀ ਭੈਣ ਨੂੰ ਇੱਕ ਰਿਸ਼ਤਾ ਦਿੱਤੀ ਬੜਾ, ਇੱਕ ਆਂਹਦੀ ਮੈਂ ਜ਼ਮੀਨ ਲੈਣੀ ਹੈ, ਜ਼ਮੀਨ ਲੈਣੀ ਬਸ। ਦੋਵੇਂ ਘਰੇ ਸੀਗੇ। ਉਹਨਾਂ ਪਤਾ ਚੱਲ ਗਿਆ ਵੀ ਘਰੇ ਦੋਵੇਂ ਜੀ ਲਗੇ ਫਿਰਦੇ ਨੇ। ਪਹਿਲਾਂ ਉਹਨਾਂ ਬੰਦਾ ਘੱਲਿਆ ਸੀ ਵੇਖਣ ਆਏ, ਮੈਂ ਨਹੀਂ ਨਿਕਲਦਾ ਅੰਦਰ, ਖਬਰ ਸੁਣਦਾ ਪਿਆ ਸ਼ੇਰੇ ਦੀ। ਤੇ ਉਦੋਂ ਬਾਅਦ ਇਹਨਾਂ ਸੱਦ ਲਿਆ ਮੈਨੂੰ ਬਾਹਰ, ਬਾਹਰ ਨਿਕਲ ਬਾਹਰ, ਗੋਲੀ ਮਾਰਨੀ ਹੈ ਤੇਰੇ ਘਰਦਿਆਂ ਨੂੰ। ਤਾਂ ਪਹਿਲਾਂ ਹੀ ਪਰਸੋਂ ਭੈਣ ਸਾਡੀ ਬੋਲੀ ਮੈਂ ਗੋਲੀ ਮਾਰਨੀ ਹੈ, ਤੈਨੂੰ ਮਰਵਾਣੀ ਹੈ। ਬੇਗਾਂ ਵਾਲੀ ਚ ਦੋ ਬੇਗਾਂ ਵਾਲੀ ਮੇਰੀ ਭੈਣ ਆਈ ਸੀ ਤੇ ਬਾਕੀ ਮੇਰੇ ਭਰਾ ਗੁਆਂਢ ਨਾਲ ਆ ਗਏ ਆ। ਤੇ ਕਾਪਾ ਹੈਗਾ ਸੀ ਤੇ ਫੌੜਾ ਸੀ ਇੱਕ ਕੋਲ ਤੇ ਬਾਕੀ ਛੋਟੀਆਂ ਹੈਗੀਆਂ ਇਹਨਾਂ ਦੇ ਕੋਲ ਛੋਟੀਆਂ ਹੈਗੀਆਂ ਆ ਤੇ ਦੋ ਕੋਲ ਕਾਪੇ ਹੈਗੇ ਤੇ ਇੱਕ ਕੋਲ ਹੈਗਾ ਫੌੜਾ ਹੈਗਾ ਸੀ। ਅਸੀਂ ਹੁਣ ਕੀ ਚਾਹੁੰਦੇ ਸੀ ਕਿ ਵੀ ਪਰਚੇ ਕਰਾਉਣਾ ਜੋ ਹੱਦ ਨਾਲ ਮਤਲਬ 2 ਮਹੀਨਿਆਂ ਤੋਂ ਰਾਂਦ ਕੱਤੀ ਖੜੀ ਭੈਣ ਸਾਡੀ। ਉਹ ਹਿੱਸਾ ਮੰਗਦੀ ਸੀ ਤੇ ਉਹਦੇ ਕਾਰਨ ਸਾਡੀ ਲੜਾਈ ਹੋਈ ਸਾਡੀ।
ਸਾਡੀ ਗੱਲਾਂ ਵਿੱਚ ਆਏ ਨੇ ਤਾਂ ਅੱਗੋਂ ਪਿੱਛੋਂ ਬੋਲਦੇ ਪਏ ਨੇ ਤੇ ਉਹਨਾਂ ਕੋਲ ਹਥਿਆਰ ਹੈਗੇ, ਅਸੀਂ ਖਾਲੀ ਹੱਥ ਸੀ। ਨਹੀਂ ਜੀ, ਜਿਹੜੇ ਪਿੰਡ ਵਾਲੇ ਨੇ ਉਹਨਾਂ ਨੂੰ ਤਾਂ ਪਤਾ ਚੱਲਾ ਹੀ ਜਾਇਦਾ ਵੀ ਘਰੇ ਇਹਨਾਂ ਦੇ ਹਮਲਾ ਕਰਨ ਗਏ ਨੇ ਕਿ ਵਾਹਣ ਵਿੱਚ ਲੜੇ ਨੇ। ਅਸੀਂ ਆਦੀ ਜ਼ਮੀਨ ਵਿੱਚ ਖੜੇ ਸੀ, ਉੱਥੇ ਲੜੇ ਨੇ ਆ ਕੇ ਸਾਡੇ ਨਾਲ। ਸਾਡੀ ਚਾਰਾਂ ਘਰਾਂ ਦੀ, ਚਾਰਾਂ ਭਰਾਵਾਂ ਦੀ ਜ਼ਮੀਨ ਦਾ ਰੌਲਾ ਸੀ। ਨਾਲ ਸਭਾ ਹੈਗੀ ਸੀ ਸਾਡੇ ਘਰ ਦੀ, ਪਿੰਡ ਵਾਲੀ। ਸਾਨੂੰ ਸਾਡੇ ਚਾਚੇ ਨੂੰ ਲੱਗੀ, ਸਾਡੇ ਪਾਪੇ ਨੂੰ ਲੱਗੀ ਤੇ ਮੈਨੂੰ ਲੱਗੀ। ਪਤਾ ਹੀ ਕੋਈ ਨਹੀਂ ਕੀ ਮਾਰਨ। ਪਾਪੇ ਸਾਡੇ ਨੂੰ ਡਿੱਗੀ ਪਈ ਸੀ ਤੇ ਮੈਂ ਰੋਕਣ ਗਈ, ਮੈਂ ਕਿਹਾ, ਪਾਪਾ ਪਿੱਛੇ ਹਟ ਜਾ ਤੁਸੀਂ। ਤੇ ਉਹਨਾਂ ਮੈਨੂੰ ਕੁਝ ਪਤਾ ਨਹੀਂ ਕੀ ਰੱਖ ਲਿਆ ਤੇ ਮੈਂ ਉੱਥੇ ਡਿੱਗ ਪਈ ਤੇ ਡਿੱਗ ਤੇ ਉੱਠ ਕੇ ਤੇ ਦੋਲੀਆਂ ਵਿੱਚ ਡਿੱਗ ਪਈ ਫਿਰ ਆ ਕੇ। ਕੁਛ ਨਹੀਂ, ਅਸੀਂ ਤੇ ਬਸ ਸਹਿਮਤੀ ਕਰਨਾ ਚਾਹੁੰਦੇ ਸੀ ਵੀ ਅੱਗੋਂ ਪਿੱਛੋਂ ਸਹਿਮਤ ਨਾਲ ਆਪਾਂ ਰੌਲਾ ਨਿਬੇੜ ਲਈ ਪੰਚਾਇਤ ਦੇ ਤਰੀਕੇ।
ਅੱਗੇ ਪੰਚਾਇਤ ਵੀ ਜੋੜੀ ਸੀ, ਆਪਾਂ ਬੰਦੇ ਵਿੱਚ ਬੁਲਾਇਆ ਸੀ ਤਾਂ ਉਹ ਆਏ ਕੋਈ ਨਹੀਂ। ਚਾਚਾ ਪਿੰਡ ਵਾਲੇ ਤੇ ਦੋਨੇ ਆਪਸ ਵਿੱਚ ਦੋਵੇਂ ਇਕੱਠੇ ਹੋ ਗਏ ਨੇ ਤੇ ਸਾਨੂੰ ਕੁਝ ਸਮਝਦੇ ਨਹੀਂ। ਤੇ ਇਹਨਾਂ ਨੂੰ ਮੈंने ਕਿੰਨੀ ਵਾਰੀ ਸੁਨੇਹਾ ਭੇਜਿਆ ਵੀ ਆਪਾਂ ਰੌਲਾ ਨਿਬੇੜ ਲਈਏ ਸਰਪੰਚ ਮੈਂਬਰ ਸੱਦ ਕੇ ਪੰਚਾਇਤ ਦੇ ਤਰੀਕੇ, ਕਹਿੰਦੇ ਨਹੀਂ, ਨਿਬੇੜਨ ਵਿੱਚ ਆਉਂਦੇ ਹੀ ਨਹੀਂ। ਬਸ ਬੰਦੇ ਜੋੜੀ ਤੇ ਤਾਂ ਆਉਂਦੇ ਹੀ ਨਹੀਂ ਹੈਗੇ। ਕੁਛ ਨਹੀਂ, ਅਸੀਂ ਕਹਿੰਦੇ ਹਾਂ ਵੀ ਜਿਹੜੀ ਬਾਪੂ ਦੀ ਜ਼ਮੀਨ ਹੈ, ਬਸ ਆਪਦੀ ਸਹਿਮਤੀ ਨਾਲ ਵੰਡ ਲਓ, ਚਾਰਾਂ ਭਰਾਵਾਂ ਦੀ ਵੰਡ ਹੋ ਜਾਵੇ।